ਬਣ ਗਈ ਜਾਇਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਪਸ਼ੂ ਵਿਖਾਉਣੇ ਆ, ਦੋ ਕਾਲੀਆਂ ਵਹਿੜਾਂ, ਤਿੰਨ ਜਰਸੀ ਵਹਿੜਾਂ ਤੇ ਦੋ ਅੰਦਰ ਡੱਬੀਆਂ ਵਹਿੜਾਂ।
ਹਾਂ, ਪੰਜ ਸੱਤ।
ਸੱਤ ਪਸ਼ੂ ਆ, ਮੇਰੇ ਮੂੰਹ ਚੋਂ ਪੰਜ ਨਿਕਲ ਗਏ ਸੀ, ਸੌਰੀ, ਸੱਤ ਪਸ਼ੂ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ,
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਕਿਹੜੇ ਪਾਸੋਂ ਲੱਗੀ?
ਜਰਸੀਆਂ ਤੋਂ ਲੱਗੇ ਕਿ ਡੱਬੀਆਂ ਤੋਂ ਲੱਗ ਜੀਏ?
ਤੇਰੀ ਮਰਜ਼ੀ।
ਪਹਿਲਾਂ ਡੱਬੀਆਂ ਵਿਖਾ ਦਿੰਦੇ, ਫਿਰ ਜਰਸੀਆਂ।
ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਵਹਿੜ ਸੂੰਦੀ ਆ ਹੁਣ, ਦਿਨ ਦਸਾਂ ਦੀ ਕੱਚੀ ਆ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਜਦੋਂ ਲਈ ਆਗਾ ਹਰੇਕ ਹੀ ਵੀਹ ਬਾਈ ਕਿਲੋ ਕਹਿੰਦਾ ਭਰਾ, ਜਿਹਨੇ ਲੈਣੀ ਆ ਆਪਦੀ ਸਮਝ ਨਾਲ ਲਵੇ ਕਿੰਨਾ ਚੋ ਸਕਦੇ ਕਿੰਨਾ ਨਾ।
ਠੀਕ ਹੈ।
ਕਿਉਂ ਆਪਾਂ ਤਾਂ ਬਈ ਰਾਤ ਲਿਆਂਦੀਆਂ, ਸਿੱਧੀ ਗੱਲ ਆ, ਅੱਜ ਵੇਚ ਦੇਣੀਆਂ, ਮੈਂ ਤਾਂ ਚੋਂਗਾ ਨਹੀਂ।
ਹਾਂ ਹਾਂ
ਜਿਹਨੇ ਪੈਸੇ ਲਾਉਣੇ ਆਪਦੀ ਮਿਹਨਤ ਦੇ ਲਾਉਣੇ ਭਰਾ ਮੇਰਾ, ਤਸੱਲੀ ਕਰਕੇ ਆਪਦਾ।
ਹੂੰ
ਜਿਹੜੀ ਸਾਡੀ ਜ਼ਿੰਮੇਵਾਰੀ ਉਹ ਥਣਾਂ ਦੀ ਤੇ ਭਾਰ ਪਿੱਛੇ ਦੀ ਆ।
ਹੂੰ
ਪੱਠੇ ਖਾਣ ਦੀ ਗਾਰੰਟੀ ਆ, ਜੇ ਕੋਈ ਗੋਹਾ ਮੋਕ ਮਾਰਦੀ ਹੋਈ ਉਹਦੀ ਗਾਰੰਟੀ ਆ, ਠੀਕ ਆ ਨਾ। ਜਿਹੜੀ ਗੱਲ ਆ, ਤੜਕੇ ਸੂਈਆਂ ਸੀਗੀਆਂ ਦੋ ਵੇਚਤੀਆਂ, ਗੱਭਣਾਂ ਰਹਿ ਗਈਆਂ ਏ। ਆਹ ਸੂਪੀਆਂ ਦਾ ਉਦੋਂ ਵਿਕ ਜਾਂਦੀ, ਨਹੀਂ ਤਾਂ ਗੱਭਣ ਵਿਕ ਜਾਂਦੀ ਆ।
ਜੈ ਜੈ ਮੁੱਲ
ਇਹ ਹਾਂ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਕੱਢੀਏ ਬਾਹਰ ਨੂੰ।
ਇਹ ਜ਼ਰੂਰ ਆ ਸਾਡਾ ਲੋਕਾਂ ਨੂੰ ਪੰਜ ਸੱਤ ਹਜ਼ਾਰ ਭਾਅ ਦਾ ਜ਼ਰੂਰ ਫਰਕ ਹੋਊਗਾ, ਉਹ ਜੋ ਮਰਜ਼ੀ ਕੋਈ ਫਰਕ ਆ ਉਹਦਾ ਕੱਢ ਕੇ ਵੇਖ ਲੈ, ਨੇੜੇ ਤੇੜੇ ਪਹਿਲਾਂ ਘੁੰਮਿਆ ਆਵੇ ਫੇਰ ਆ ਕੇ ਲੈ ਜਾਵੇ।
ਠੀਕ ਹੈ, ਠੀਕ ਹੈ, ਸਹੀ ਹੈ। ਦੋਸਤੋ, ਦੂਜੇ ਸੂਏ ਸੂੰਦੀ ਹੈ, ਦਸਾਂ ਬਾਰਾਂ ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਆ ਹਰੇਕ ਅਗਲਾ ਵੀਹ ਬਾਈ ਕਿਲੋ ਦੁੱਧ ਕਹਿ ਜਾਂਦਾ ਕਿ ਇਹਨੇ ਦਿੱਤਾ, ਪਰ ਬਾਈ ਕਹਿੰਦਾ ਆਪਾਂ ਰਾਤ ਮਾਲ ਲਿਆਂਦਾ, ਹੁਣ ਵੀਡੀਓ ਪੈ ਜਾਣੀ ਹੈ ਤੇ ਹੱਥਾਂ ਨੂੰ ਪਸ਼ੂਆਂ ਨੇ ਵਿਕ ਜਾਣਾ। ਇਹ ਅਗਲਾ ਭੈਣ ਭਰਾ ਵੇਖੇ ਕਿ ਇਹ ਪਸ਼ੂ ਕਿੰਨਾ ਦੁੱਧ ਦੇ ਦੂਗਾ ਜਿਹਨੇ ਪੈਸੇ ਲਾਉਣੇ ਆ। ਵੈੜ ਵੱਡੀ ਹੈ, ਡੱਬੀ ਹੈ, ਪ੍ਰਿੰਟ ਵਾਲੀ ਹੈ, ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ।
ਬਹੁਤ ਚੰਗਾ ਥਣ ਲੇਵਾ, ਥਣ ਲੇਵਾ ਤਾਂ ਕੋਈ ਵੱਛੀ ਦਾ ਕੋਈ ਰੋਕ ਵੀ ਨਹੀਂ ਗੱਲ।
ਅੱਠ ਦਸ ਦਿਨ ਲੈ ਜਾਣੇ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂ, ਗੱਠ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ।
ਦੁੱਧ ਮੈਨੂੰ ਦੱਸਿਆ ਇੱਕੀ ਕਿਲੋ, ਪਰ ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਲਈ ਆ।
ਹੂੰ
ਏਦਾਂ ਇੰਨਾ ਦੁੱਧ ਇੰਨੀ ਗਾਂ ਨੇ ਦਿੱਤਾ ਨਾ, ਫਿਰ ਗਾਂਆਂ ਰੱਖਣ ਦਾ ਵੀ ਨਹੀਂ ਫਾਇਦਾ।
ਹਾਂ, ਇਹ ਵੀ ਗੱਲ ਸਹੀ ਹੈ ਦੋਸਤੋ। ਸਤਾਰਾਂ ਅਠਾਰਾਂ ਤਾਂ ਡੱਬੀ ਵੈੜ ਇੰਨਾ ਪਿਆਉਣ ਦਾ ਹੱਕ ਬਣਦਾ।
ਬਾਕੀ ਵਹਿੜ ਪੁਣਾ ਇਹ ਥਣ ਥੁਣ ਬਹੁਤ ਚੰਗਾ ਲੱਗਾ, ਹੱਥੀ ਚਵਾਈ ਵਾਲਾ ਥਣ ਲੱਗਾ ਵਹਿੜ ਨੂੰ।
ਗੁਲਾਬੀ ਥਾਣਾ, ਹੱਥੀ ਚਵਾਈ ਵਾਲੇ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ। ਅੱਠ ਦਸ ਦਿਨ ਲੈ ਜੂ, ਅੱਠ ਦਸ ਦਿਨ ਵਧੀਆ ਸੇਵਾ ਹੋ ਜਾਂਦੀ ਹੈ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਪਚਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਕਰ ਦੂੰ। ਲਗਭਗ ਸਾਰੀ ਵੈਰਾਈਟੀ ਹੈਗੀ ਆ, ਜੇ ਕੋਈ ਡੱਬੀਆਂ ਲੈਣ ਦਾ ਚਾਹਵਾਨ ਆ, ਡੱਬੀਆਂ ਹੈਗੀਆਂ, ਤਿੰਨ ਜਰਸੀਆਂ ਹੈਗੀਆਂ, ਦੋ ਕਾਲੀਆਂ ਹੈਗੀਆਂ, ਜਿਹੜਾ ਵੀ ਜਾਨਵਰ ਤੁਸੀਂ ਲੈਣਾ ਹਰੇਕ ਵੰਨਗੀ ਤੁਹਾਨੂੰ ਇੱਥੇ ਮਿਲ ਜਾਣੀ ਹੈ।
ਵਹਿੜ ਚੰਗੀ ਬਹੁਤ ਆ।
ਹੂੰ ਆਹ ਸਾਰੀ ਵਾਲ ਢਿੱਲ ਕੱਢ ਕੇ ਸੂ। ਦੋ ਨੰਬਰ ਤੇ ਆ ਮਿੱਠਿਆ।
ਦੋ ਨੰਬਰ ਵਹਿੜ ਬਈ, ਇਹ ਦੂਜਾ ਆਖਿਆ ਤੀਜਾ ਹੁਆ ਹੋ ਹੁਣ।
ਠੀਕ ਹੈ, ਦਿਨ ਕਿੰਨੇ ਲੈ ਜੂ?
ਹਾਂ, ਦਿਨ ਸੱਤ।
ਹਫਤੇ ਦੀ ਕੱਚੀ ਹੈ, ਦੁੱਧ ਤੇਰੀ ਤੱਕ ਮੁਤਾਬਕ
ਦੁੱਧ ਬਈ ਜਦੋਂ ਲਈ ਉਹਨਾਂ ਨੇ ਪੱਚੀ ਕਿਲੋ ਦੱਸਿਆ ਤੇ ਅਠਾਰਾਂ ਕਿਲੋ ਮੰਨ ਕੇ ਕੋਈ ਸੌਦਾ ਜਿਹੜਾ ਮਰਜ਼ੀ ਕਰ ਲੇ।
ਠੀਕ ਹੈ।
ਉਹਦੇ ਨਾਲੋਂ ਵੱਡੀ ਵੀ ਆ, ਥਣ ਲੇਵਾ ਵੀ ਬਾਹਲਾ ਹੈ।
ਦੋਸਤੋ, ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਦੁੱਧ ਬਾਹਲਾ ਦੱਸਿਆ, ਪਰ ਅਠਾਰਾਂ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਦੂਜੇ ਸੂਏ ਅਗਲੇ ਕਹਿੰਦੇ ਤੁਸੀਂ ਤੀਜਾ ਮੰਨ ਕੇ ਸੌਦਾ ਕਰ ਲਓ।
ਅਠਾਰਾਂ ਦਾ ਲੇਵਾ ਵੀ ਦੱਸੀ ਜਾਂਦਾ ਗਾਂ ਦਾ। ਲੈ
ਡੱਬੀ ਵਹਿੜ ਆ, ਬਾਕੀ ਇੰਨਾ ਕੁ ਦੁੱਧ ਤਾਂ ਪੰਦਰਾਂ ਅਠਾਰਾਂ ਪਿਆਉਣ ਦਾ ਹੱਕ ਬਣਦਾ। ਵਲ ਢਿੱਲਾਂ ਪਈਆਂ ਬਹੁਤ ਆ, ਗੁਲਾਬੀ ਥਾਣ ਆ।
ਗਲਾਸਾਂ ਵਰਗੇ ਥਣ ਲੱਗੇ ਗਾਂ ਨੂੰ।
ਹੂੰ ਜੈ ਜੈ ਮੁੱਲ ਕਰ ਦਿੱਤਾ।
ਇਹ ਮੈਂ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਇੱਕ ਨੰਬਰ ਪਚਵੰਜਾ ਦੀ, ਦੋ ਨੰਬਰ ਅਠਵੰਜਾ ਦੀ। ਮਾਨਤਾਨ ਤੁਹਾਨੂੰ ਪਤਾ ਹੀ ਆ, ਉਹ ਤਾਂ ਸਾਰੇ ਨਾਲ ਚਲੋ ਹੋ ਹੀ ਜਾਊ, ਘਾਟ ਵਾਧ ਮੌਕੇ ਤੇ ਥੋੜੀ ਘਣੀ ਹੋ ਜਾਂਦੀ ਹੁੰਦੀ ਆ। ਕੋਈ ਐਂ ਤਾਂ ਹੋਣਾ ਨਹੀਂਗਾ ਕਿ ਅਠਵੰਜਾ ਮੰਗੀ ਜਾਂਦਾ ਤੀਹ ਦੀ ਦੇ ਦੂ, ਬਾਹਲਾ ਫਰਕ ਤਾਂ ਚਲੋ ਤੁਹਾਨੂੰ ਪਤਾ ਪੈਂਦਾ ਨਹੀਂ ਹੁੰਦਾ, ਪਰ ਮੌਕੇ ਤੇ ਥੋੜਾ ਘਣਾ ਪੈ ਜਾਂਦਾ ਹੁੰਦਾ। ਹਾਂ, ਸਾਰੀ ਵਾਲ ਢਿੱਲ ਕੱਢ ਕੇ ਸੂ ਸੱਤਾਂ ਅੱਠਾਂ ਦਿਨਾਂ 'ਚ ਤਿਆਰ ਹੋ ਜੂਗੀ। ਚਿੱਟੇ ਰੰਗ ਦੀ ਵੈੜ, ਕਾਲੇ ਰੰਗ ਦੇ ਮੋਟੇ ਡੱਬ ਹੈ। ਅਠਵੰਜਾ ਹਜ਼ਾਰ ਮੁੱਲ, ਅਠਾਰਾਂ ਕਿਲੋ ਦੁੱਧ ਮੰਨ ਕੇ ਅਗਲਾ ਸੌਦਾ ਕਰ ਲੇ।
ਕਿਸੇ ਕਿਸੇ ਕੋਲ ਹੋਵੇ ਪੈਂਹਠ ਹਜ਼ਾਰ ਤੋਂ ਸੌ ਰੁਪਈਆ ਹੋਣਾ ਘੱਟ ਮੰਗੇ, ਪਰ ਆਪਣਾ ਮੁੱਲ 'ਚ ਫਰਕ ਹੋਊ, ਜੋ ਮਰਜ਼ੀ ਕੋਈ ਆ ਕੇ ਪਤਾ ਕਰ ਸਕਦਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਹੋਰ ਕਿਸੇ ਕੋਲੇ ਹੋਊ ਤਾਂ ਮੁੱਲ ਵੱਧ ਹੋਊਗਾ। ਬਾਈ ਕਹਿੰਦਾ ਆਪਣਾ ਜਾਇਜ਼ ਹੁੰਦਾ ਮੁੱਲ, ਬਾਕੀ ਤੁਸੀਂ ਤੁਰ ਫਿਰ ਕੇ ਚਾਰ ਪਿੰਡ ਗੇੜਾ ਦੇ ਲਓ, ਉਦੋਂ ਬਾਅਦ ਚ ਗੁਰਦਿੱਤ ਦੇ ਘਰੇ ਆ ਜਾਓ, ਮੁੱਲ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ।
ਯਾਰ ਵੀਡੀਓ ਪੈਂਦੀ ਆ, ਰੋਜ਼ ਮਾਲ ਵਿਕਦਾ ਹੈ।
ਹੂੰ
ਹੁਣ ਤੈਨੂੰ ਪਰਸੋਂ ਵੀ ਆਪਾਂ ਵੀਡੀਓ ਸੱਤ ਤਰੀਕ ਨੂੰ ਬਣਾਈ, ਮੈਂ ਉਹਦੇ ਨੌ ਨੂੰ ਆਖਿਆ ਹੀ ਗਾਂਗਾ ਆਉਣਗੇ।
ਹਾਂ,
ਹੁਣ ਇਹਨਾਂ ਵੀ ਜਿਹੜੀ ਚੀਜ਼ ਹੋਊ ਉਹੀ ਹੋਊ।
ਇਹ ਤਾਂ ਗੱਲ ਹੈਗੀ ਆ। ਜਰਸੀ ਤੇ ਆ ਜਾ ਤਿੰਨ ਨੰਬਰ,
ਜਰਸੀ ਦੂਜਾ ਸੂਆ ਸੂਈ ਹੋਣਾ ਇਸ ਵਕਤ, ਦਿਨ ਦਸ ਕੱਚੀ ਆ।
ਕਿੰਨੇ ਕੁ ਦਿਨ ਲੈ ਜੂ? ਦਸਾਂ ਦਿਨਾਂ ਦੀ ਕੱਚੀ ਆ। ਇਹ ਕਿੰਨਾ ਕੁ ਦੁੱਧ ਪਿਆਈ ਤੇਰੇ ਹਿਸਾਬ ਨਾਲ?
ਇਹ ਵੀ ਬਈ ਚੌਦਾਂ ਪੰਦਰਾਂ ਕਿਲੋ ਅੰਦਾਜ਼ਾ ਦੱਸਿਆ ਘਰ ਵਾਲਿਆਂ ਨੇ ਪਹਿਲੇ ਸੂਏ ਚ ਹੋਇਆ।
ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ ਵੱਛੀ ਪੰਤਾਲੀ ਹਜ਼ਾਰ ਦੀ।
ਦਸਾਂ ਦਿਨਾਂ ਦੀ ਕੱਚੀ ਆ, ਚੌਦਾਂ ਪੰਦਰਾਂ ਕਿਲੋ ਵਾਂਗੂ ਦੁੱਧ ਪਿਆ ਜੂ। ਚਾਲੀ ਤੇ ਪੰਜ ਪੰਤਾਲੀ ਹਜ਼ਾਰ ਮੁੱਲ ਹੈ। ਤਿੰਨ ਜਰਸੀਆਂ, ਦੋ ਡੱਬੀਆਂ, ਦੋ ਕਾਲੀਆਂ, ਸੱਤ ਪਸ਼ੂ ਆ। ਨੌ ਪਸ਼ੂ ਸੀ, ਦੋ ਬਾਈ ਕਹਿੰਦਾ ਸੁਬਾਹ ਸੇਲ ਹੋ ਗਏ, ਸੂਈਆਂ ਵੈੜਾਂ ਸੀ, ਉਹ ਸੌਦੇ ਹੋ ਗਏ ਤੇ ਉਹ ਉੱਠ ਗਈਆਂ, ਚਲੀਆਂ ਗਈਆਂ। ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਦਸਾਂ ਦਿਨਾਂ ਦੀ ਕੱਚੀ, ਬਦਾਮੀ ਰੰਗ ਦੀ ਜਰਸੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਮੁੱਲ ਪੰਤਾਲੀ ਹਜ਼ਾਰ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਨੇ ਜਿਹੜਾ ਵੀ ਜਾਨਵਰ ਲੈਣਾ ਅਗਲਾ ਆਪਦੀ ਵੀਡੀਓ ਕਾਲ ਤੇ ਤਸੱਲੀ ਕਰ ਲੇ, ਕਿਉਂਕਿ ਨਗ ਜ਼ਿਆਦੇ ਆ। ਮੈਂ ਤਾਂ ਤੁਹਾਨੂੰ ਮੋਟੇ-ਮੋਟੇ ਵਿਖਾ ਦੇਣੇ ਆ, ਤੁਹਾਨੂੰ ਦੱਸਤਾ ਕਿ ਸੱਤ ਪਸ਼ੂ ਖੜੇ ਆ। ਜਿਹੜਾ ਵੀ ਜਾਨਵਰ ਲੈਣਾ ਆਪਦਾ ਘਰੇ ਬੈਠੇ ਕੇ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲੇ। ਉਦੋਂ ਬਾਅਦ ਚ ਚੜੈਕ ਪਿੰਡ ਆਇਓ, ਆਪਦੀ ਤਸੱਲੀ ਕਰਕੇ ਲੈ ਜਾਓ। ਇਹਦੇ ਬਾਰੇ ਦੱਸ ਕਰਦਾ ਤਾਂ ਚਾਰ ਨੰਬਰ,
ਇਹ ਇਹ ਪਲੂਣ ਵੱਛੀ ਆ, ਚਾਰ ਦੰਦ ਦੀ ਆ, ਪਹਿਲਾ ਹੀ ਸੂਆ।
ਨੰਬਰ ਵੀ ਚਾਰ ਤੇ ਦੰਦ ਵੀ ਚਾਰ ਆ।
ਨੰਬਰ ਵੀ ਚਾਰ, ਦੰਦ ਉਹ ਵੀ ਚਾਰ।
ਦਿਨ ਕਿੰਨੇ ਪਏ ਆ?
ਦਿਨ ਦਸ ਪਏ।
ਇਹ ਵੀ ਦਸਾਂ ਦਿਨਾਂ ਦੀ ਕੱਚੀ, ਲਗਭਗ ਇੱਥੇ ਜਿਹੀ ਆ ਮਾਲ ਆ। ਦਸਾਂ ਦਿਨਾਂ ਦੇ ਆਸੇ-ਪਾਸੇ ਆ, ਕੋਈ ਦੋ ਦਿਨ ਪਹਿਲਾਂ ਸੂਪੂ, ਕੋਈ ਦੋ ਦਿਨ ਮਗਰੋਂ ਸੂਪੂ।
ਲੇਵੇ ਲੂਵੇ ਦੀ ਵੱਛੀ ਬੜੀ ਸਾਫ ਆ।
ਪਹਿਲਣ ਵੱਛੀ ਆ, ਪਲੂਣ ਵੱਛੀ,
ਬਣ ਬਣ ਚੰਗਾ,
ਹੂੰ ਵਲ ਢਿੱਲਾ ਹਜੇ ਕਾਫੀ ਬਾਕੀ, ਬਾਕੀ ਦਿਨ ਵੀ ਦਸ ਪਏ ਆ।
ਥਣ ਬਹੁਤ ਚੰਗਾ ਲੱਗਾ।
ਸੀਲ ਸਾਊ ਪੂਰੇ ਆ, ਗੁਲਾਬੀ ਥਾਣ ਆ। ਜਾਇਜ਼ ਜਿਹਾ ਮੁੱਲ ਕਰਦਾ ਤਾਂ ਇਹ ਵੀ ਪੰਤਾਲੀ ਦੀ, ਭਾਵੇਂ ਪਹਿਲਣ ਲੈ ਜਾਓ ਭਾਵੇਂ ਦੂਜਿਆਂ ਲੈ ਜਾਓ, ਪੰਤਾਲੀ ਪੰਤਾਲੀ ਹਜ਼ਾਰ ਦੀਆਂ ਜਰਸੀਆਂ।
ਇਹਦਾ ਵੀ ਮੁੱਲ ਪੰਤਾਲੀ ਹਜ਼ਾਰ ਹੀ।
ਹੋਰ ਗੋਰੇ ਕਾਇਮ ਆ? ਚਾਰ ਨਗ ਤੁਹਾਨੂੰ ਵਿਖਾ ਦਈਏ ਤੇ ਤਿੰਨ ਨਗ ਰਹਿ ਗਏ ਆ। ਜੇ ਕੋਈ ਕਾਲੀਆਂ ਲੈਣ ਦਾ ਚਾਹਵਾਨ, ਦੋ ਵੱਡੀਆਂ ਕਾਲੀਆਂ ਹੈਗੀਆਂ। ਬਾਕੀ ਕੱਦ ਕੁੱਦ ਤੁਸੀਂ ਬਾਈ ਦੇ ਘਰੇ ਆ ਕੇ ਵੇਖ ਹੀ ਲੈਣੇ ਆ। ਇਹਦਾ ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਇਹ ਜਰਸੀ ਦੂਜਾ ਸੂਆ ਬਾਈ, ਦਿਨ ਲੈ ਜੂ ਸੱਤ।
ਹਫਤੇ ਦੀ ਕੱਚੀ ਆ, ਦੂਜਾ ਸੂਆ ਜਰਸੀ। ਇਹਦਾ ਜਾਇਜ਼ ਜਿਹਾ ਮੁੱਲ ਆ।
ਇਹ ਵੱਛੀ ਦੇਵਾਂਗੇ ਤਰਵੰਜਾ ਹਜ਼ਾਰ ਦੀ।
ਇਹ ਬਾਈ ਕਹਿੰਦਾ ਦੇਵਾਂਗੇ ਤਰਵੰਜਾ ਹਜ਼ਾਰ ਦੀ। ਮੈਂ ਮੁੱਲ ਮੈਂ ਪਹਿਲਾਂ ਹੀ ਪੁੱਛ ਲਿਆ ਸੀ, ਮੈਨੂੰ ਸੀਗਾ ਕਿ ਵੈੜ ਚੰਗੀ, ਇਹਦੀਆਂ ਗੱਲਾਂ ਬਾਅਦ ਚ ਹੀ ਕਰਾਂਗੇ, ਕਿਤੇ ਪਹਿਲਾਂ ਗੱਲਾਂ ਚੰਗੀਆਂ ਕਰਤੀਆਂ ਤੇ ਮੁੱਲ ਵੱਧ ਨਾ ਕਰਦੇ, ਪਰ ਇਹਨੇ ਚੰਗੀ ਕਰਕੇ ਮੁੱਲ ਪਹਿਲਾਂ ਹੀ ਚੰਗਾ ਕੀਤਾ।
ਨਹੀਂ,
ਪਰ ਜਰਸੀ ਚੰਗੀ ਆ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਹਵਾਨਾ ਸੋਹਣਾ, ਬੂਥੀ ਸੋਹਣੀ ਆ।
ਬਹੁਤ ਚੰਗੀ ਵੱਛੀ ਆ ਬਾਈ।
ਦੁੱਧ ਕਿੰਨਾ ਕੱਢ ਜੂ?
ਦੁੱਧ ਬਾਈ ਜੀ ਤੋਂ ਲਈ ਅਠਾਰਾਂ ਲੀਟਰ ਦੱਸਿਆ, ਸੋਲਾਂ ਸਤਾਰਾਂ ਮੰਨ ਕੇ ਕੋਈ ਮਰਜ਼ੀ ਸੌਦਾ ਕਰ ਲੇ।
ਹੂੰ
ਵੱਛੀ ਨਿੱਗਰ ਵੀ ਫੁੱਲ ਆ, ਲੇਵੇ ਵਾਲੀ ਆ, ਐ ਨੀ ਵੀ ਛੋਟੀ ਜਿਹੀ ਆ।
ਸੋਲਾਂ ਸਤਾਰਾਂ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। ਹਾਂ, ਤੁਸੀਂ ਵਲ ਢਿੱਲਾਂ ਵੇਖ ਲਓ, ਕਾਫੀ ਬਾਕੀ ਆ। ਦਿਨ ਲੈ ਜੂ ਹਫਤਾ,
ਹਫ਼ਤਾ ਲੈ ਜੂ, ਵੱਛੀ ਨਿੱਗਰ ਬਹੁਤ ਆ।
ਹਫਤਾ ਲੈ ਜੂ। ਅਠਾਰਾਂ ਕਿਲੋ ਦੁੱਧ ਬਾਈ ਦੱਸਦਾ, ਕਿਹਨੇ ਦਿੱਤਾ। ਸੋਲਾਂ ਸਤਾਰਾਂ ਮੰਨ ਕੇ ਅਗਲਾ ਸੌਦਾ ਕਰ ਲੇ, ਤਰਵੰਜਾ ਹਜ਼ਾਰ ਮੁੱਲ ਇਹਦਾ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, ਹਫਤੇ ਦੀ ਜਿੱਦਣ ਤਿਆਰ ਹੋ ਜਾਂਦੀ ਆ।
ਇਹ ਵੇਚਣ ਵਾਲਾ ਭਰਾ ਵੀ ਕੋਈ ਵੱਛੀ ਲੈ ਜਾ ਸਕਦਾ, ਵੱਛੀ ਸੱਠ ਹਜ਼ਾਰ ਦੀ ਤਿਆਰ ਹੋਈ।
ਸੋਹਣਾ ਵੱਡਾ ਹਵਾਨਾ ਤਿਆਰ ਕਰ।
ਥੱਲੇ ਸਾਫ ਬਾਹਲੀ ਆ ਵੈੜ, ਕੱਚੀ ਆ ਜੀ।
ਹੂੰ ਅੱਗੇ ਆ ਜਾ ਕਾਲੀ ਤੇ।
ਤੇ ਕਾਲੀਆਂ ਵੱਡੀਆਂ ਆ ਗਈਆਂ,
ਇਹ ਨਜ਼ਰ ਨਹੀਂ ਲੱਗਦੀ, ਸਾਰਾ ਰੰਗ ਲਿਆਉਣੇ ਆ।
ਇਹ ਸਾਰਾ ਲਿਆਉਣਾ ਪੈਂਦਾ।
ਠੀਕ ਹੈ। ਕਿੰਨਵਾਂ ਸੂਆ, ਕਿੰਨਵਾਂ ਸੂਆ,
ਹਾਂਜੀ, ਸੂਆ ਇਹ ਦੂਜਾ ਸੂੰਦੀ ਵੱਛੀ,
ਕਿੰਨੇ ਕੁ ਦਿਨ ਲੈ ਜੂ
ਦਿਨ ਬਾਅਦ ਇਹ ਘੱਟ ਲਊਗੀ, ਇਹ ਲੈ ਜੂਗੀ ਬਸ ਪੰਜ ਚਾਰ ਮਸਾਂ ਹੀ ਕੱਢੂ ਇਹ ਤਾਂ।
ਦੁੱਧ?
ਦੁੱਧ ਪਿਆ ਜੂਗੀ ਅਠਾਰਾਂ ਉੱਨੀ ਲੀਟਰ ਵੈੜੇ।
ਇਹ ਬਾਈ ਕਹਿੰਦਾ ਪੰਜ ਚਾਰ ਦਿਨ ਲੈ ਜੂ।
ਨਿੱਗਰ ਬਹੁਤ ਆ, ਵੱਡੀ ਆ ਵੈੜ।
ਹੂੰ ਵਜਨ ਵਜਨ ਚੰਗਾ। ਬਾਕੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ। ਵਾਲ ਢਿੱਲਾ ਹਜੇ ਕਾਫੀ ਬਾਕੀ ਹੈ, ਬਾਕੀ ਦਿਨ ਚਾਰ ਪੰਜ ਲੈ ਜਾਣੇ।
ਗਾਂਆਂ ਛੇ ਵੱਡੀਆਂ, ਥੋੜੀ ਪਲੂਣ ਵੱਛੀ ਜ਼ਰੂਰ ਛੋਟੀ ਉਹ ਵੀ ਹਜੇ ਦੰਦਾਂ 'ਚ ਆ, ਬਾਕੀ ਵਹਿੜਾਂ ਵੱਡੀਆਂ ਹੀ ਆ ਸਾਰੀਆਂ।
ਹੂੰ ਸਹੀ ਹੋ ਗਿਆ। ਜੈ ਜੈ ਮੁੱਲ ਕਰ ਦਿੱਤਾ।
ਇਹ ਵੱਛੀ ਅਠਵੰਜਾ ਹਜ਼ਾਰ ਦੀ ਦੇਣੀ ਆ, ਮੁੱਲ ਕਿੰਨਾ ਕਰਾਣਾ?
ਮੁੱਲ ਕਿੰਨਾ ਮਰਜ਼ੀ ਕਰਾ ਲਓ, ਅਠਵੰਜਾ ਹਜ਼ਾਰ ਦੀ ਦੇਣੀ ਆ। ਪੰਜਾਹ ਤੇ ਅੱਠ, ਦੋ ਘੱਟ ਸੱਠ ਦਾ ਮੁੱਲ ਹੈ ਇਹਦਾ। ਪੰਜ ਚਾਰ ਦਿਨ ਲੈ ਜੂ। ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਮੇਰੀ ਗਾਰੰਟੀ ਹੈ। ਕੋਈ ਅੱਜ ਲੈ ਜੇ, ਕੋਈ ਪੰਜ ਚਾਰ ਦਿਨ ਰੋਕ ਕੇ ਲੈ ਜੇ, ਜਿੱਦਣ ਸੂ ਪੈਂਦੀ ਹੈ ਦੁੱਧ ਜੋਕ ਕੇ ਲੈ ਜੇ ਅਗਲਾ, ਉਹ ਤੁਹਾਡੀ ਮਰਜ਼ੀ ਹੈ, ਗੱਭਣ ਲੈ ਜਾਣੀ ਹੈ ਜਾਂ ਸੂਈ ਲੈ ਜਾਣੀ ਹੈ।
ਸੀਲ ਸਾਊ ਤਕਰੀਬਨ ਨਗ ਸਾਰੇ ਹੀ ਆ। ਲਾਸਟ ਤੇ ਆ ਕਰਦਾ ਤਾਂ
ਲਾਸਟ ਬਈ ਦੂਜਾ ਦੱਸਿਆ, ਤੀਜਾ ਸੂਆ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈ।
ਕਿੰਨੇ ਕੁ ਦਿਨ ਲੈ ਜੂ ਦੁੱਧ?
ਦਿਨ ਦਸ ਪਏ ਆ ਇਹਦੇ। ਦੁੱਧ ਦਾ ਰਿਕਾਰਡ ਵੈੜ ਦਾ ਤੇਈ ਚੌਵੀ ਲੀਟਰ ਦਾ, ਵੀਹ ਮੰਨ ਕੇ ਕੋਈ ਸੌਦਾ ਕਰ ਲਵੇ, ਬਾਕੀ ਦੁੱਧ ਅਗਲੇ ਦੀ ਸੇਵਾ ਦਾ ਨਾ।
ਹੂੰ ਦਸਾਂ ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਦੁੱਧ ਵੱਧ ਦੱਸਦੇ ਆ, ਪਰ ਅਗਲਾ ਵੀਹ ਮੰਨ ਕੇ ਸੌਦਾ ਕਰ ਲੇ, ਪਰ ਤੁਸੀਂ ਪੈਸੇ ਲਾਉਣੇ ਭਾਵੇਂ ਉੱਨੀ ਮੰਨ ਲਓ, ਅਠਾਰਾਂ ਮੰਨ ਲਓ, ਤੁਹਾਡੀ ਮਰਜ਼ੀ ਆ। ਦੁੱਧ ਅੱਗੇ ਬਾਈ ਕਹਿੰਦਾ ਤੁਹਾਡੀ ਸੇਵਾ ਦਾ, ਪਰ ਲੇਵਾ ਲਾਊ ਇਹ ਵੀ ਬਹੁਤ, ਕਿਉਂਕਿ ਝੋਲ ਝੂਲ ਬਹੁਤ ਪਈ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਹੂੰ
ਵੱਛੀ ਦਾ ਥਣ ਬੜਾ ਪਿਆਰਾ ਲੱਗਾ, ਸਾਈਡ ਤੋਂ ਥਣ ਵੇਖਣ ਵਾਲੀ ਚੀਜ਼ ਹੀ ਆ।
ਗੁਲਾਬੀ ਥਾਣ ਆ। ਜੈ ਜੈ ਮੁੱਲ ਕਰਦਾ ਤਾਂ ਇਹ ਬਾਈ ਕਹਿੰਦਾ ਪਚਵੰਜਾ ਦੀ ਦੇ ਦਿਆਂਗੇ, ਵੀਹ ਕਿਲੋ ਵਾਂਗੂ ਦੁੱਧ ਪਿਆ ਜੂ।
ਇਹ ਪਚਵੰਜਾ ਦੀ ਦੇ ਦਾਂਗੇ। ਵੈੜਾਂ ਵੱਡੀਆਂ ਛੋਟੀਆਂ ਨਹੀਂ, ਮੁੱਲ ਵੀ ਤੰਗ ਹੋਣ ਪਰਸੋਂ ਤੀਹ ਤੀਹ ਵਾਲੀਆਂ ਵੀ ਸੂਣ।
ਹਾਂ, ਇਹ ਵੀ ਗੱਲ ਤੇਰੀ ਸਹੀ ਆ ਦੋਸਤੋ। ਜੇਬ ਜਾਂ ਜਾਨਵਰ, ਫਿਰ ਜਾਨਵਰ ਦੇ ਹਿਸਾਬ ਨਾਲ ਹੀ ਮੁੱਲ ਹੋਣਾ।
ਵੈੜ ਦਾ ਲੇਵਾ ਲੂਵਾ ਵਿਖਾ ਸਾਰਾ।
ਹੂੰ ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਸੱਤ ਅੱਠ ਦਿਨ ਲੈ ਜੂਗੀ ਤੇ ਪਰ ਲੇਵਾ ਲਾਊ ਬਹੁਤ, ਅਮਰੀਕਨ ਵਹਿੜਾਂ ਵਰਗਾ ਲੇਵਾ ਤਿਆਰ ਕਰਕੇ ਸੂ, ਕਿਉਂਕਿ ਹਵਾਨੇ ਦਾ ਮੁੱਢ ਉੱਪਰੋਂ ਚੌੜਾ ਸਟਾਰਟ ਹੁੰਦਾ। ਬਾਕੀ ਦੇਣਾ ਸੱਤ ਅੱਠ ਇਹਨੇ ਲੈ ਜਾਣੇ ਆ। ਇਹ ਪਚਵੰਜਾ ਦੀ। ਇਹ ਅੱਜ ਦੀ ਵੀਡੀਓ ਦੇ ਵਿੱਚ ਸੱਤ ਪਸ਼ੂ ਆ, ਦੋ ਡੱਬੀਆਂ ਵਹਿੜਾਂ, ਜੇ ਕੋਈ ਡੱਬੀ ਵਹਿੜ ਲੈਣ ਦਾ ਚਾਹਵਾਨ ਤੇ ਦੋ ਡੱਬੀਆਂ ਵਹਿੜਾਂ ਹੈਗੀਆਂ। ਕੋਈ ਦਸਾਂ ਦਿਨਾਂ ਦੀ ਕੱਚੀ ਆ, ਕੋਈ ਅੱਠਾਂ ਦਿਨਾਂ ਦੀ ਕੱਚੀ ਆ। ਤਿੰਨ ਜਰਸੀ ਵਹਿੜਾਂ ਹੈਗੀਆਂ, ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਤਿੰਨ ਜਰਸੀ ਆ। ਤੇ ਜੇ ਕੋਈ ਕਾਲੀਆਂ ਲੈਣ ਦਾ ਚਾਹਵਾਨ ਆ, ਦੋ ਕਾਲੀਆਂ। ਸੱਤ ਪਸ਼ੂ ਆ ਆ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਦੋਵੇਂ ਜਰਸੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਮਾਨਤਾਨ ਸਾਰੇ ਨਗਾਂ ਜੀ ਹੋ ਜੂ, ਜੇ ਕੋਈ ਜੋੜਾ ਲੈ ਲੂ ਭੁਰਾ ਵੱਧ ਹੋ ਜੂ। ਤੇ ਇੱਕ ਹੋਰ ਗੱਲ ਆ, ਸਾਰੇ ਪਸ਼ੂਆਂ ਦੀ ਥਣਾਂ ਦੀ ਬਾਈ ਦੀ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ, ਦੁੱਧ ਅੱਗੇ ਪਾਏ ਦਾ, ਕਿਉਂਕਿ ਮਾਲ ਸਾਰਾ ਖਰੀਦਿਆ, ਕੱਲ੍ਹ ਹੀ ਆਇਆ, ਅੱਧਾ ਕੁ ਅੱਜ ਵਿਕ ਜੂਗਾ, ਜੇ ਕੋਈ ਇੱਕ ਅੱਧੀ ਰਹਿ ਗਈ ਕੱਲ੍ਹ ਨੂੰ ਵਿਕ ਜੂਗੀ। ਉਹ ਦੁੱਧ ਤੁਹਾਡੀ ਸੇਵਾ ਦਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।